Sandhu Farm ਚੈਨਲ ਦੇਖ ਰਹੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨੀਲੀ ਰਾਵੀ ਪਹਿਲਣ ਝੋਟੀ ਜਿਹੜੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਲੈ ਕੇ ਆਏ ਹਾਂ ਜੀ, ਇਹ ਵਿਕਾਊ ਹੈ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਹੈ, ਕਮੈਂਟ ਕਰਨੇ ਆ ਜੀ। ਕਮੈਂਟਾਂ 'ਚ ਦੱਸਣਾ ਤੁਹਾਨੂੰ ਝੋਟੀ ਕਿਵੇਂ ਦੀ ਲੱਗੀ। ਪਿਓਰ ਨੀਲੀ ਰਾਵੀ ਬਰੀਡ ਦੀ ਝੋਟੀ ਜਿਹੜੀ ਇਹ ਵਿਕਾਊ ਹੈ ਜੀ ਪਹਿਲੇ ਸੂਏ। ਅਡਰ ਕੁਆਲਿਟੀ ਤੁਸੀਂ ਪਹਿਲੇ ਸੂਏ ਦੇਖ ਰਹੇ ਹੋ ਜੀ, ਬਹੁਤ ਹੀ ਬਾਕਮਾਲ ਬਣਾ ਰਹੀ ਹੈ, ਬਹੁਤ ਸੋਹਣੀ ਅਡਰ ਕੁਆਲਿਟੀ ਹੈ। ਤਿਆਰ ਹੈ ਝੋਟੀ ਸੂਣ ਨੂੰ, ਇਹ ਵਿਕਾਊ ਹੈ ਜੀ। ਜਿਹੜੇ ਨਵੇਂ ਚੈਨਲ ਦੇ ਨਾਲ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਉਹ ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਇਹ ਝੋਟੀ ਜਿਹੜੀ ਹੈ ਜੀ, ਪੂਰੀਆਂ ਨਿਸ਼ਾਨੀਆਂ ਝੋਟੀ ਦੇ ਵਿੱਚ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਤੇ ਨੰਬਰ ਸਕਰੀਨ ਦੇ ਉੱਪਰ ਚੱਲੂਗਾ ਜੀ, ਉਹਦੇ ਉੱਪਰ ਤੁਸੀਂ ਕੋਈ ਹੋਰ ਡਿਟੇਲ ਜਾਣਕਾਰੀ ਲੈ ਸਕਦੇ ਹੋ। ਤੋਰ ਕੇ ਵੀ ਤੁਹਾਨੂੰ ਦਿਖਾਉਣੇ ਆ ਜੀ, ਨੰਬਰ ਸਕਰੀਨ ਦੇ ਉੱਪਰ ਚੱਲੂਗਾ। ਇਹ ਹੈਗੀ ਕਿਹੜੇ ਦੀ ਹੈ? ਬਾਬਰ 1 ਦੀ ਝੋਟੀ ਹੈ ਜੀ ਇਹ। ਇਹ ਵਿਕਾਊ ਹੈ ਤੇ ਹੋਰ ਡਿਟੇਲ ਤੁਹਾਨੂੰ ਲੈ ਕੇ ਦਿੰਨੇ। ਇੱਕ ਵਾਰੀ ਪਹਿਲਾਂ ਤੋਰ ਕੇ ਦਿਖਾਉਣੇ ਆ ਜੀ। ਇੱਧਰ ਨੂੰ ਘੁਮਾ ਲਾ ਬਾ, ਇੱਥੋਂ ਘੁਮਾ ਲਾ, ਕਿਉਂ ਬਾਹਰ ਧੁੱਪੇ ਵੀਡੀਓ ਨਹੀਂ ਵਧੀਆ ਆਉਣੀ। ਆਹ ਦੇਖੋ ਜੀ, ਅਡਰ ਕੁਆਲਿਟੀ ਬਹੁਤ ਸੋਹਣੀ ਹੈ ਜੀ, ਕਰਿਓ ਚੈੱਕ। ਪਹਿਲੇ ਸੂਏ ਸੂਣ ਵਾਲੀ ਝੋਟੀ ਜਿਹੜੀ ਵਿਕਾਊ ਹੈ ਜੀ, ਬਾਬਰ 1 ਦੀ ਹੈ ਤੇ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਕਿੰਨੇ ਕੁ ਦਿਨਾਂ 'ਚ ਸੂ ਪੈਣੀ ਹੈ?
5-7 ਦਿਨ ਲੱਗੇ, 5-7 ਦਿਨ।
5-7 ਦਿਨਾਂ ਦਾ ਅੰਦਾਜ਼ਾ ਜੀ, 5-7 ਦਿਨਾਂ ਦੇ ਵਿੱਚ ਤਿਆਰੀ ਹੈ ਇਹਦੀ ਸੂਣ ਦੀ। ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਥਣਾਂ ਦੀ ਕੁਆਲਿਟੀ ਦੇਖ ਲਓ, ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਜੀ। ਵਿਕਾਊ ਹੈ, ਨੰਬਰ ਚੱਲ ਰਿਹਾ ਜੀ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਕੋਈ ਹੋਰ ਡਿਟੇਲ ਜਾਣਕਾਰੀ ਇਹਦੀ ਲੈਣੀ ਉਹ ਲੈ ਸਕਦੇ ਹੋ ਜੀ। ਪੂਰਾ ਫਾਰਮ ਹੀ ਨੀਲੀ ਰਾਵੀ ਦਾ ਦੇਖ ਰਹੇ ਹੋ ਤੁਸੀਂ। ਇੱਧਰ ਬੈਠੇ ਬੱਚੇ ਬੈਠੇ ਇੱਧਰ ਨੀਲੀ ਰਾਵੀ ਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੱਕ ਝੋਟੀ ਵਿਕਾਊ ਹੈ ਜੀ। ਇੱਕ ਝੋਟੀ ਹੋਰ ਹੈਗੀ ਵਿਕਾਊ, ਉਹ ਬਾਹਰ ਆ, ਅੱਜ ਜਿਹੜੀ ਫਾਰਮ ਤੇ ਨਹੀਂ ਸੀ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਵੀ ਵਿਕਾਊ ਹੈ। ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਸ਼ੇਅਰ। ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਝੋਟੀ ਦੀ ਹੋਰ ਡਿਟੇਲ ਜਾਣਕਾਰੀ, ਰੇਟ ਬਾਰੇ ਗੱਲਬਾਤ ਕਰ ਸਕਦੇ ਹੋ ਜੀ।